ਦੇ 9-10 ਮੈਂਬਰ ਸੀਗੇ ਜੀ ਦੋ ਦੀ ਡੈਥ ਹੋ ਗਈ ਮੈਨੂੰ ਖਤਮ ਹੋ ਗਈ ਖਤਮ ਹੋ ਗਈ ਮੈਨੂੰ ਮੈਨੂੰ ਲੱਗਿਆ ਅੱਗ ਲੱਗਿਆ ਅੱਗ ਲੱਗਿਆ ਕਿ ਲੱਗਿਆ ਮੰਮੀ ਚਲ ਗਈ ਅੱਗ ਲੱਗੀ ਬਹੁਤ ਭਿਆਨਕ ਅੱਗ ਲੱਗੀ ਸਾਰਾ ਮੱਲਾ ਇਸ ਟਾਈਮ ਕਰਾਤਰਾ ਹੋਇਆ ਵਰਦਾ ਬਹੁਤ ਇਹ ਪਾਣਾ ਵਰਤ ਗਿਆ ਜੋ ਕਿ ਬਹੁਤ ਨਿਛਾੜ ਹੋਇਆ ਇਹ ਦੇ ਵਿੱਚ ਸਾਢੇ 4:30 ਨੋਨ ਦੇ ਟਾਈਮ ਹੋਣਾ ਜਦੋਂ ਅੱਗ ਲੱਗੀ बच्चे ਦਾ ਉਹਦੇ ਅੰਦਰ ਧੂਆ ਚਲਾ ਗਿਆ ਇਸ ਕਰਕੇ ਉਹਦੀ ਡੈਥ ਹੋ ਗਈ ਹੈ ਮਾਤਾ ਇਹ ਚਲਣ ਕਰਕੇ ਬੱਚਾ ਕਿੰਨਾ ਛੋਟਾ ਬੱਚਾ ਹੈ ਅੱਛਾ ਪਲਸ 2 ਚ ਪੜਦਾ ਜੀ ਕਿੰਨੇ ਬੰਦੇ ਸੀ ਰਹਿ ਗਏ ਇਹਦੇ 9-10 ਮੈਂਬਰ ਸੀਗੇ ਬਈ ਉਹ ਨਹੀਂ ਜੀ ਦੋ ਦੀ ਡੈਥ ਹੋ ਗਈ ਉਹਨਾਂ ਦੇ ਦੋ ਬੇਟੇ ਆ ਉਹਨਾਂ ਦੇ ਇੱਕ ਬੇਟੇ ਦੇ ਬੇਟੇ ਦੀ ਡੈਥ ਹੋ ਗਈ ਤੇ ਮਦਰ ਦੀ ਡੈਥ ਹੋ ਗਈ ਹੈ ਹਾਂ ਜੀ ਉਹ ਬੜੀ ਮੁਸ਼ਕਿਲ ਨਾਲ ਬਚਾਈ ਸੀ ਲੈ ਆਏ ਸੀ ਬਾਹਰ ਬਾਕੀ ਮੈਂਬਰ ਠੀਕ ਹੈ ਬਾਕੀ ਮੈਂਬਰ ਠੀਕ ਹੈ ਹੋਸਪੀਟਲ ਜਾ ਕਰ ਰਿਹਾ ਹੈ ਉਹ ਨਹੀਂ ਉਹ ਸਬਕ ਦਾ ਹੈ ਇਕੋ ਹਸਪੀਟਲ ਹੈ ਇਕੋ ਹਸਪੀਟਲ ਹੈ ਮੇਰਾ ਨਾਮ ਹੈ ਤ੍ਰਿਸ਼ੂਲਾਲ ਜੀ ਸਰ ਕੀ ਵਾਕਿਆ ਹੋਇਆ ਕੋਈ ਸ਼ੇਰੇ ਮੱਲੇ ਵਾਲੇ ਨੂੰ ਫੋਨ ਆਇਆ ਇਹ ਪਾਣਾ ਹੀ ਵਰਤ ਗਿਆ ਮੱਲੇ ਚੋਂ ਭਰਾ ਆਪਣੇ ਆ ਜਿਨ੍ਹਾਂ ਦੇ ਘਰੇ ਲੱਗੀ ਉਹ ਵੀ ਚਲੋ ਆਪਣੇ ਮਿੱਤਰ ਭਰਾ ਹੀ ਨੇ ਜੀ ਸੋ ਇਲਾਕੇ ਤੋਂ ਦੋ ਚਾਰ ਛੇ ਭਰਾ ਖੜਾ ਅ ਅਰੋੜਾ ਜੀ ਖੜੇ ਆ ਉਹਨ ਇੱਥੇ ਬੌਜੀ ਕੱਢਦੇ ਫੋਨ ਆਇਆ ਕਿ ਉੱਦੀ ਅੱਗ ਲੱਗੀ ਜਿਹਨੇ ਨੂੰ ਕਾਬੂ ਕਰਨਾ ਅਸਫਰ ਫਾਇਰ ਬ੍ਰਿਗੇਡ ਨੂੰ ਖੇਡ ਕਰੋ ਫਾਇਰ ਬ੍ਰਿਗੇਡ ਨੂੰ ਫੋਨ ਕਰਿਆ ਗਿਆ ਕਿ ਭਾਜੀ ਇਹ ਤੇ ਫਟਾਫਟ ਭੇਜੋ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਨੂੰ ਕਾਫੀ ਕਾਬੂ ਚ ਬੰਨ੍ਹਣ ਦੀ ਕੋਸ਼ਿਸ਼ ਕੀਤੀ ਪਰਿਵਾਰ ਤਕਰੀਬਨ 10 ਤੋਂ 12 ਮੈਂਬਰ ਹੋਣਗੇ ਸਾਰੇ ਮੈਂਬਰ ਬਾਹਰ ਸੀ ਇੱਕ ਬੱਚਾ 18 ਤੋਂ ਜੋਦੀ ਉਮਰ 18 ਤੋਂ 20 ਸਾਲ ਦਾ ਸੀ ਇੱਕ ਮਾਤਾ ਜੀ ਸੁਧਾਰਾਣੀ ਉਹਦਾ ਸੁਭਾਅ ਉਹ ਨਾਮ ਉਹ ਅੰਦਰ ਸੀਗੇ ਨੇ ਬਹੁਤ ਸਹਿਯੋਗ ਕੀਤਾ ਸਾਨੂੰ ਅੱਗ ਲੱਗੀ ਬਹੁਤ ਭਿਆਨਕ ਅੱਗ ਲੱਗੀ ਸਾਰਾ ਮੱਲਾ ਇਸ ਟਾਈਮ ਤਰਾ ਤਰਾ ਹੋਇਆ ਵਰਦਾ ਬਹੁਤ ਇਹ ਪਾਣਾ ਵਰਤ ਗਿਆ ਜੋ ਕਿ ਮੰਨੇ ਬਹੁਤ ਨੁਖਾੜ ਹੋਇਆ ਇਹ ਦੇ ਵਿੱਚ ਛੱਡਾ ਸਿਰਫ ਇੱਕ ਈ ਜਗ੍ਹਾ ਬਾਜ ਤੇ ਆ ਕੇ ਲੱਗੀ ਆ ਇਹ ਭਾਰਤ ਨਗਰ ਪٹرول ਪੰਪ ਦੇ ਨਾਲ ਵਾਲੀ ਗੜੀ ਫੈਦੀ ਹੈ ਔਰ ਬਾਕੀ ਗੱਲ ਜਿਵੇਂ ਜਿਵੇਂ ਸਾਨੂੰ ਨੋਟਿਸ ਹੋ ਸਾਰੀ ਚੀਜ਼ ਜੋ ਜੋ ਗੱਲ ਹੈ ਮੇਰੇ ਦਾ ਟਾਈਮ ਸੀ ਇਹ ਮੇਰੇ ਖਿਆਲ ਸਵੇਰੇ ਸਾਢੇ ਕੱਟ ਪੌਣੇ 9:00 ਦਾ ਟਾਈਮ ਹੋਣਾ ਜਦੋਂ ਅੱਗ ਲੱਗੀ ਤੇ ਸਾਰੀ ਚੀਜ਼ ਮੰਤਰੀ ਸਾਹਿਬ ਦੇ ਨਾਲ ਦੀ ਨਾਲ ਮੈਂ ਨੋਟਵਿਚ ਲੈ ਆ ਰਿਹਾ ਜੋ ਜੋ ਕੁਝ ਹੋ ਰਿਹਾ ਉਹ ਨਹੀਂ ਨੋਟਵਿਚ ਪਰਵਾਰ ਨੂੰ ਕਿਸੇ ਚੀਜ਼ ਦੀ ਕਿਤੇ ਵੀ ਲੋੜ ਪਊਗੀ ਅਸੀਂ ਨਾਲ ਹੱਕ ਨਾਲੇ ਤੋੜ ਕੇ ਖੜੇ ਹਾਂ ਜੋ ਪਾੜਾ ਵਰਤੇ ਗੱਲ ਕਰ ਲਈਏ ਵੀ ਅੱਗ ਹੁਣ ਬੁਝ ਗਈ ਹੈ ਕਾਫੀ ਕਾਬੂ ਪਾ ਲਿਆ ਗਿਆ ਕਾਫੀ ਹੱਦ ਤੱਕ ਕਾਬੂ ਹੋ ਗਿਆ ਬਟ ਜਿਹੜੀ ਇਹ ਤੁਹਾਨੂੰ ਕਹਿੰਦੇ ਨਾ ਔਨ ਵਗੈਰਾ ਜੋ ਜਿਹੜੇ ਫਾਇਰ ਜਿਹੜੇ ਕੰਟਰੋਲ ਕਰ ਰਿਆ ਉਹਨਾਂ ਵੱਲ ਪਤਾ ਲੱਗਿਆ ਉਹਦੀ ਸਿਰਫ ਭਾਫ਼ ਉੱਡ ਰਹੀ ਹੈ ਬਾਕੀ ਤੁਹਾਨੂੰ ਪਤਾ ਜਿਹੜੀ ਔਨ ਦੀ ਜਿਹੜੀ ਅੱਗ ਹੁੰਦੀ ਉਹ ਮਾੜੇ ਜਿਹਾ ਝੰਗਾੜੇ ਨਾਲ ਦੁਆਰੇ ਲੱਗ ਜਾਂਦੀ ਹੈ ਪਰ ਹਜੇ ਤੱਕ ਕਾਫੀ ਹੱਦ ਤੱਕ ਕੰਟਰੋਲ 'ਚ ਹੈ ਜੋ ਪਤਾ ਲੱਗਿਆ ਤੁਹਾਡੇ ਕੋਈ ਹਾਲਤ ਨਹੀਂ ਹੋਇਆ ਨਹੀਂ ਜਿਹੜਾ ਇੱਕ ਬੇਟਾ ਇਹਨਾਂ ਦਾ ਸੀਰੀਅਸ ਨਾਲੋਂ ਪੰਪਿੰਗ ਦੇ ਕੇ ਕਰ ਰਹੇ ਸਨ ਤੇ ਕਿਨਾਂ ਦੀ ਮਾਤਾ ਜੀ ਹੈ ਉਹ ਵੀ ਹਸਪੀਟਲ 'ਚ ਦੋਨੇ ਇੱਕ ਇਹਨਾਂ ਦਾ ਬੇਟਾ ਮੇਰੇ ਗੱਲ 18 ਤੋਂ 20 ਸਾਲ ਦਾ ਬੇਟਾ ਹੈ ਤੇ ਜਿਹੜੀ ਆਂਟੀ ਹੈ ਮੇਰੇ ਬੇਟੇ ਨਾਲ ਸਾਹਲਾ 70 70 ਪਲੱਸ ਵਰ੍ਹੇ ਬੂਨਗੇ ਹੋ ਉਹ ਹਜੇ ਸੀਰੀਅਸ ਨਹੀਂ ਕੋਈ ਐਸੀ ਜੀ ਕਾਰਨ ਕਿਤਾ ਲੱਗਿਆ ਵੀ ਆਖ ਲੱਗਣ ਦਾ ਕਾਰਨ ਉਹ ਹਜੇ ਕੋਈ ਪਤਾ ਨਹੀਂ ਲੱਗਿਆ ਬਾਕੀ ਜਿਹੜੇ ਫਾਇਰ ਬ੍ਰਿਗੇਡ ਦੇ ਮੇਨ ਸਾਰੀ ਟੀਮ ਇੱਥੇ ਖੜੇ ਹੈ ਉਹਨਾਂ ਦੇ ਜਿਹੜੇ ਸੀਨੀਅਰ ਨੇ ਉਹ ਪਤਾ ਕਰਾ ਰਹੇ ਆ ਇਹਦੇ ਬਾਰੇ ਕੀ ਹੈ ਤੇ ਉਹ ਜਲਦੀ ਤੋਂ ਜਲਦੀ ਪਤਾ ਲੱਗ ਜ ਮਤਲਬ ਇਹ ਚੀਜ਼ ਪੁੱਛ ਨਹੀਂ ਸਕਦੇ ਸਾਰੇ ਮੱਲੇ 'ਚ ਤੋਂ ਮਤਲਬ ਸਾਰਾ ਮੱਲਾ ਇਸ ਟਾਈਮ ਸ੍ਰੀ ਅਨਾਰ ਮੱਲੇ ਨੇ ਵੀ ਨਾਲ ਇੱਕ ਨਾ ਇੱਕ ਜੁੜ ਕੇ ਨਾਲ ਖੜੇ ਸਾਰੇ ਮੱਲੇ ਵਾਲਿਆਂ ਦਾ ਪੂਰਾ ਚੀਕੋਕ ਸਿੰਘ ਮੱਲੇਆਂ ਦਾ ਸਹਿਯੋਗ ਹੈ ਸਾਡੇ ਵੱਲੋਂ ਪੂਰਾ ਸਹਿਯੋਗ ਹੈ ਮੱਲੇ ਨੂੰ ਇਲਾਕੇ ਨੂੰ ਪਤਾ ਲੋੜ ਹੈ ਮੈਂ ਆਪ ਦੇ ਵੱਲੋਂ ਆਪਦੀ ਪਾਰਟੀ ਵੱਲੋਂ ਆਪ ਦੇ ਮੰਤਰੀ ਸਾਹਿਬ ਦੀ ਨਾਲ ਨਾਲ ਸਾਰੀ ਗੱਲ ਨਾਲ ਲੌਲ ਚ ਲੈ ਰਹੇ ਕਿਤੇ ਸਾਨੂੰ ਫਾਇਰ ਡਿਪਲੇਟ ਦੀ ਲੋੜ ਆ ਉਹ ਮੰਗਾਈਏ ਐਂਬੂਲੈਂਸ ਦੀ ਲੋੜ ਆ ਉਹ ਆ ਆਕਸੀਜਨ ਸਿਲੰਡਰ ਚਾਹੀਦੇ ਸੀ ਉਹ ਆਏ ਹੈ ਪੁਲਿਸ ਹੈਲਪ ਨਾਲ ਮਿਲ ਰਹੀ ਹੈ ਹਰੇਕ ਪਾਸੇ ਨਾਲ ਸਾਨੂੰ ਹੈਲਪ ਮਿਲ ਰਹੀ ਹੈ ਔਰ ਜਿੱਥੇ ਪਰਿਵਾਰ ਨੂੰ ਜਿੱਥ ਇੱਕ ਨਾ ਲਾਲ ਖੜਿਆ ਜਿੱਥੇ ਮਰਜੀ ਹੈ ਜੇ ਪਰਿਵਾਰ ਸੁੱਖ ਨਾਲ ਸਾਡੇ ਨਾਲ ਖੜਦਾ ਸੀ ਪਰਿਵਾਰ ਨਾਲ ਸੁੱਖ ਨਾਲ ਖੜਦੇ ਔਰ ਸਾਡਾ ਹੀ ਫਰਜ਼ ਬਣਦਾ ਪਰਿਵਾਰ ਦੇ ਨਾਲ ਦੁੱਖ ਦੀ ਕੜੀ ਵੀ ਨਾਲ ਖੜ ਲ ਔਰ ਅਸੀਂ ਇੱਕ ਲੋਕੇ ਖੜੇ ਨੇ ਨੀਅਰ ਅਬਾਊਟ 10 ਸਿਗੇ ਘਰ ਦੇ ਮੈਂਬਰ ਹੋ ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀ ਜਿਨ੍ਹਾਂ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ ਚ ਹੈ ਜਾਂ ਜਿਹੜੇ ਵੀ ਉੱਪਰ ਦੇਖਣ ਜਾ ਰਹੇ ਸੀ ਧੂਆ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗਿਆ ਤੇ ਸੁਨਨ ਵਿਚਾਰੇ ਕਿ ਕੁਝ ਅੱਛੀ ਖ਼ਬਰ ਹੈ ਜੀ ਜਿੱਦ ਕਰ ਜਿਹਾ ਹੈ ਕਿ ਇਹ ਰੈਜ਼ੀਡੈਂਸ਼ੀਅਲ ਹੈ ਜਾਂ ਕਮਰਸ਼ੀਅਲ ਹੈ ਇਹ ਕਿੱਦਾਂ ਹੋਸਰੀ ਦਾ ਸਮਾਂ ਕਰ ਨਹੀਂ ਸਕਦੇ ਅਹ ਦੇਖੋ ਹੈਗਾ ਤਾਂ ਰੈਜ਼ੀਡੈਂਸ਼ੀਅਲ ਏਰੀਆ ਹੈ ਸਾਡਾ ਮਗਰ ਹਾਂ ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਿਡ ਪਿਆਸੀ ਮਾਲ ਹੁੰਦਾ ਹਾਂ ਹੇਠੇ ਹਾਂ ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਸਾਰੇ ਕੰਮ ਦਾ ਦੇਖੋ ਸੁਨਨ ਵਿਚ ਮੈਨੂੰ ਆਇਆ ਹੈਗਾ ਕਿਉਂਕਿ ਜਿਹੜਾ ਕਹਿ ਰਹੀਆਂ ਮੈਂ ਮਿਲੇ ਨਹੀਂ ਸੀ ਦੋ ਮੈਂਬਰਸ ਉਹ ਦਾਦੀ ਔਰ ਪੋਤਾ ਜੀ ਮੇਰੀ ਗੱਲ ਤੋਂ ਹੋ ਚੁੱਕੀ ਮੈਂ ਹਾਲੇ ਵੀ ਮਾਲਕ ਨੂੰ ਇਹ ਕਹਾਂਗੀ ਕਿ ਠੀਕ ਹੋਣ ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ ਹਾਲੇ ਕਲੈਰਿਟੀ ਮੈਨੂੰ ਨਹੀਂ ਪਤਾ ਮੈਂ ਰੱਬ ਅੱਗੇ ਹੱਥ ਜੋੜ ਕੇ ਬਾਰ-ਬਾਰ ਹੀ ਬੇਨਤੀ ਕਰ ਰਹੀ ਹਾਂ ਕਿਸੇ ਦੀ ਔਲਾਦ ਦੇ ਮਾਲਕਾ ਹੱਥ ਰੱਖੀ ਮਾਤਾ ਰਾਣੀ ਤੇ ਦਿਨ ਵਿੱਚ ਕੋਈ ચમત્ਕਾਰ ਦਿਖਾ ਸਕੇ ਤਾਂ ਭਗਵਾਨ ਜੀ ਨੂੰ ਧੰਨਵਾਦ ਤੇ ਮੇਰਾ ਵੀ ਨਾ ਘੁੱਟਦਾ ਇਹ ਭਾਰਤ ਨਗਰ 3 ਨੰਬਰ ਕਲੀ ਪੈਟਰੋਲ ਪੰਪ ਦੇ ਨਾਲ ਨਾ ਆ ਗਿਆ ਕਿੰਨੇ ਕੋਈ ਦਾ ਟਾਈਮ ਸਾਢੇ 4:00 ਦਾ ਟਾਈਮ ਸੀਗਾ ਸੀਰ ਦੇ ਨਾ ਤੇ ਫੈਮਿਲੀ ਮੈਂਬਰ ਸਾਰੇ ਅੰਦਰ ਹੀ ਸੀਗੇ 10 11 12 ਬੰਦੇ ਆ ਨਾ ਫੈਮਿਲੀ 'ਚ ਸਿਰ ਵੀ ਕਿ ਉਹਨਾਂ ਦੇ ਫਾਦਰ ਸਾਹਿਬ ਤੋਂ نیچے ਸੀਗੇ ਉਹਨਾਂ ਨੂੰ ਬਾਹਰ ਨਿਕਲਦੇ ਪਤਾ ਲੱਗ ਗਿਆ ਬਾਹਰ ਆਏ ਕਿ ਆ ਉਸੇ ਸਾਰੇ ਨੇ ਅੰਦਰ ਹੀ ਅੰਦਰ ਹੀ ਸੀਗੇ ਹੁਣ ਸਾਰੇ ਬਾਹਰ ਆ ਗਏ ਹਾਂ ਹਾਂਜੀ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਲੈ ਆਏ ਆਏ ਆਬ ਦੋ ਜਨੇ ਤਾਂ ਹਸਪੀਟਲ ਲੈ ਕੇ ਗਏ ਨੇ ਮਦਰ ਮਦਰ ਲਾਣ ਲੈ ਕੇ ਗਏ ਨੇ ਉਹਨਾਂ ਦਾ ਇੱਕ ਬੇਟਾ ਆ ਵਾ ਅੱਜ ਨਹੀਂ ਪਤਾ ਲੱਗਿਆ ਹੁਣ ਪਤਾ ਲੱਗੂਗਾ ਦੇਖੋ ਫੇਰੀ ਪਤਾ ਫਾਈਲ ਦੀ ਗੱਲ ਕਰਦੀ ਹੈ ਫਾਈਲ ਕਿ ਪਤਾ ਥੋੜੀ ਲੇਟ ਆਈ ਹੈ ਕਾਫੀ ਲੇਟ ਹੋ ਗਈ ਸੀ ਕਾਫੀ देर ਹੋ ਕੇ ਸਨ ਉਹ ਕਹਿੰਦੇ ਪਏ ਨਾ ਹੁਣ ਲੱਗਦਾ ਹੈ ਪੇਪਰ ਉਤਰਦਾ ਹਾਂ ਅੱਡ ਪਾਰਾ ਕੇ ਬੰਦੇ ਦਾ ਹੈ ਕਿ ਇਹ 파ਰਤਨਗਰ ਦਾ ਪਟਰੋਲ ਪੰਪ ਵਾਲੀ ਕਰੀ ਦਾ ਏਰੀਆ ਵਜਦਾ ਹੈ ਔਰ ਬੜੀ ਦੁਖਦੀ ਗੱਲ ਹੈ ਕਿ ਜਦੋਂ ਇੱਕ ਘਰ ਦੇ ਅੰਦਰ ਅੱਗ ਲੱਗੀ ਤੇ ਇੱਕ ਬਜ਼ੁਰਗ ਮਾਤਾ ਔਰ ਇੱਕ ਬੱਚੇ ਦਾ ਗੜਾਇਆ ਉਹ ਦਿਹਾੜਾ ਹੋਇਆ ਸੀ ਮਾਤਾ ਜੀ ਤੇ ਬਜ਼ੁਰਗ ਬੱਚੇ ਹਜ਼ੂਰ ਬੱਚੇ ਮਾਤਾ ਜੀ ਔਰ ਬਜ਼ੁਰਗ ਬੱਚੇ ਜੀ ਉਹ ਜਿਹੜੇ ਬੱਚੇ ਦਾ ਉਹਦੇ ਅੰਦਰ ਧੂਆ ਚਲਾ ਗਿਆ ਇਸ ਕਰਕੇ ਉਹਦੀ ਡੈਕ ਹੋਈ ਹੈ ਮਾਤਾ ਜੀ ਜਲਨ ਕਰਕੇ ਗਈ ਕਿੰਨਾ ਛੋਟਾ ਬੱਚਾ ਹੈ ਬੱਚਾ ਪਲਸ 2 ਚ ਪੜਦਾ ਜੀ ਅੱਛਾ ਜੀ ਹਾਂ ਜੀ ਅੱਛਾ ਕੀ ਕਾਰਨ ਕੀ ਆਗ ਲੱਗੀ ਦੇਖੋ ਕਾਰਨ ਤਾਂ ਹਜੇ ਪਤਾ ਨਹੀਂ ਲੱਗਿਆ ਹਜੇ ਤਾਂ ਵਿਦਾਨ ਚ ਲੱਗਿਆ ਸ਼ਾਇਦ ਰਿਵੀ ਸ਼ਾਰਟ ਸਰਕਟ ਹੀ ਹੋ ਸਕਦਾ ਅੱਛਾ ਸ਼ਾਰਟ ਸਰਕਟ ਕਿੰਨੇ ਵਜੇ ਲੱਗੀ ਸੀ ਲੱਗੀ ਇਹ ਕੋਈ ਲਗਭਗ ਸਾਢੇ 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 ਕਿੰਨੀਆਂ ਗੱਡੀਆਂ ਆਈਆਂ ਸਰਕਲ ਹੁਣ ਤੀਸਰੀ ਤੇ ਚੌਥੀ ਗੱਡੀ ਆਈ ਹੈ ਆਹੋ ਸੱਤ ਅੱਠ ਗੱਡੀਆਂ ਨੂੰ ਨੁਕਸਾਨ ਨੁਕਸਾਨ ਤਾਂ ਸਾਰਾ ਜਲ ਗਿਆ ਜੀ ਸਾਰਾ ਜਲ ਗਿਆ ਔਰ ਇਹ ਲੁਧਿਆਣੇ ਦੇ ਅੰਦਰ ਲਗਾਤਾਰ ਚੌਥੀ ਪੰਜਵੀਂ ਘਟਨਾ ਹੈ ਕਾਰਨ ਇਹ ਹੈਗਾ ਕਿ ਜਿਹੜਾ ਬਿਜਲੀ ਡਿਪਾਰਟਮੈਂਟ ਹੈ ਉਹਨਾਂ ਦੀ ਲਾਈਟ ਦਾ ਸਿਸਟਮ ਹੀ ਠੀਕ ਨਹੀਂ ਹੈਗਾ ਜਿਹੜੀਆਂ ਜਾਦਾ ਅਗ ਲੱਗ ਰਹੀ ਹੈ ਉਹ ਸ਼ਾਰਟ ਸਰਕਟ ਕਰਕੇ ਲੱਗ ਰਹੀ ਹੈ ਔਰ ਲਾਈਟ ਫਲਕਚੂਏਟ ਕਰਦੀ ਹੈ ਲਾਈਟ ਫਲਕਚੂਏਟ ਹੁੰਦੀ ਹੈ ਤੇ ਅਗ ਲੱਗਦਾ ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ ਅਸਿਸਟੈਂਟ ਡਿਵੀਜ਼ਨਲ ਫਾਇਰ ਆਫਸਰ ਲੁਧਿਆਣਾ ਅੱਛਾ ਸਰ ਕਿਹੜਾ ਏਰੀਆ ਹੈ ਇਹ ਭਾਰਤਨਗਰ ਚੋਂ ਭਾਰਤਨਗਰ ਕਹਿੰਦੇ ਐੜੂ ਤਿੰਨ ਨੰਬਰ ਗਲੀ ਦੇ ਅੱਛਾ ਸਰ ਕੀ ਅੱਜ ਕਿਵੇਂ ਲੱਗੀ ਹੈ ਲੱਗਣ ਦਾ ਤਾਂ ਕੋਈ ਸਾਨੂੰ ਪਤਾ ਨਹੀਂ ਹੈ ਕਿੱਦਾਂ ਲੱਗੀ ਹੈਗੀ ਅਸੀਂ ਲੱਗੀ ਤੋਂ ਆਏ ਹੈਗੇ ਇੱਕ ਕੀਨਾ ਹੈਗਾ ਇਨਵੈਸਟੀਗੇਸ਼ਨ ਦਾ ਪੋਟ ਹੈਗਾ ਅੱਛਾ ਸਰ ਨੁਕਸਾਨ ਕਿੰਨਾ ਹੋਇਆ ਨੁਕਸਾਨ ਦਾ ਅੱਗ ਬੁਝੀ ਤੋਂ ਬਾਅਦ ਪਤਾ ਲੱਗੂ ਹੈ ਤਾਂ ਗਰਾਊਂਡ ਫਲੋਰ ਜਿਹੜਾ ਇਹਨਾਂ ਦਾ ਫੈਕਟਰੀ ਚੱਲਦੀ ਹੈ ਉਹਦਾ ਜਿਹੜਾ ਇੱਥੇ ਸਮਾਨ ਪਿਆ ਹੈਗਾ ਉਹਦਾ ਸਾਰੇ ਦਾ ਲਗਭਗ ਨੁਕਸਾਨ ਹੈ ਗਈ ਹੈ ਕਿੰਨਾ ਹੈਗਾ ਸਮਾਨ ਕਿੰਨਾ ਨਹੀਂ ਹੈਗਾ ਉਹ ਤੁਹਾਨੂੰ ਇਹਦੇ ਓਨਰ ਦੱਸਣਗੇ ਇੱਕ ਵਾਰ ਕਹਿੰਦੇ ਕਿ ਮਾਤਾ ਤੇ ਬੱਚੇ ਨਹੀਂ ਡੈਥ ਦੇ ਬਾਰੇ ਸਾਨੂੰ ਨਹੀਂ ਪਤਾ ਸੀ ਇੱਥੋਂ ਜਿੰਦੇ ਕੱਢੇ ਹੈਗੇ ਪਰ ਰਿਸਕਿਊ ਕੀਤਾ ਅਸੀਂ ਇੱਕ ਗਵਾਂਡੀਆਂ ਦੇ ਜਿਹੜਾ ਹੈਗਾ ਸਾਡਾ ਛੱਤ ਉਧਰ ਦੀ ਪੌੜੀ ਪੂਰੀ ਲਾ ਕੇ ਰਿਸਕਿਊ ਕੀਤਾ ਹੈਗਾ ਇੱਕ ਮਾਤਾ ਜੀ ਇਹਨਾਂ ਦਾ ਇੱਦਾਂ ਬਾਹਰ ਦਸ ਰਿਹਾ ਉਹਨੂੰ ਪੈਰਾਲਾਈਜ਼ ਸੀਗਾ ਉਹ ਤੋਂ ਬਾਹਰ ਨਹੀਂ ਆਇਆ ਗਿਆ ਤੇ ਉਹਨੂੰ ਅਸੀਂ ਇਹਨਾਂ ਦੀਆਂ ਪੌੜੀਆਂ ਵਜਦੀ ਬੀਏ ਸੈੱਟ ਪਾ ਕੇ ਸ਼ੀਸ਼ੇ ਤੋੜ ਕੇ ਰੈਸਕਿਊ ਕੀਤਾ ਹੈ ਜੇੰਦਰੋਂ ਸੰਭਿਲੀਆਂ ਕੱਢਿਆ ਲੱਗ ਗੱਡੀਆਂ ਸਾਤਾਂ ਠਹਿਗੀਆਂ ਸਾਡੀਆਂ ਜੋ ਕਿ 9 ਵਜੇ ਤੋਂ ਲੈ ਕੇ ਵਾਰ-ਵਾਰ ਰੀਫਿਲਿੰਗ ਹੋ ਕੇ ਇੱਥੇ ਪਹੁੰਚ ਰਹੀਆਂ ਨੇ ਅੱਗ ਕਿੰਨਾ ਕਾਬੂ ਪਾਇਆ ਗਿਆ ਅੱਗ ਲਗ-ਲਗ 80% ਕਾਬੂ ਹੀ ਹੈ ਥੋੜੀ ਬਹੁਤੀ ਰਹਿ ਗਈ ਜਿਹੜੀ ਪਿੱਛੇ ਦੀਵਾਰ ਦੇ ਨਾਲ ਲੱਗੀ ਹੋਈ ਹੈ ਉਹ ਰਹਿ ਗਈ ਸਰ ਇਹ ਕਿਹੜੀ ਜਗ੍ਹਾ ਵਾਕਿਆ ਹੋਇਆ ਕੀ ਐਸਾ ਨਹੀਂ ਆਪਣਾ ਚੋਪੜਾ ਇੰਡਸਟਰੀ ਹੈਗੀ ਆ ਭਾਰਤਨਗਰ ਚ ਚਪਨੌਂ ਪੰਪਲੀ ਗਲੀ ਚ ਇੱਥੇ ਇਹਨਾਂ ਦੇ ਥੱਲੇ ਧਾਗੇ ਦਾ ਤੇ ਉਹਨਾਂ ਵਗੈਰਾ ਦਾ ਕੰਮ ਸੀਗਾ ਥੱਲੇ ਉਹ ਸ਼ਾਰਟ ਸਰਕਟ ਨਾਲ ਅਕਲ ਲੱਗਣ ਕਾਰਨ ਇੱਕ ਲੇਡੀ ਦੀ ਉਹ ਕੋਈ 77 ਸਾਲ ਦੀ ਸੀ ਬੀਚ ਬੀਲ ਜੇ ਉੱਤੇ ਸੀਗੀ ਉਹਦੀ ਡੈਥ ਹੋ ਗਈ ਆ ਇੱਕ ਲੜਕਾ ਸੀਗਾ ਤੇ ਉਹ ਡੀਐਮਸੀ ਦਾਖਲਾ ਉਹ ਸੀਰੀਅਸ ਹੋ ਗਈ ਜੀ ਸਰ ਇਹ ਪਤਾ ਲੱਗਿਆ ਕੀ ਕੀ ਕਾਰਨ ਹੋਇਆ ਗੜੇ ਉਹ ਤੇ ਜੋ ਤੋਂ ਮੌਕੇ ਤੋਂ ਪਤਾ ਲੱਗਿਆ ਸ਼ਾਰਟ ਸਰਕਟ ਨਾਲ ਅਕਲ ਲੱਗਣ ਕਾਰਨ ਹੋਇਆ ਥੱਲੇ ਪਲਾਸਟਿਕ ਵਗੈਰਾ ਦਾ ਧਾਗਾ ਵਗੈਰਾ ਸੀ ਕਹਿੰਦੇ ਥੱਲੇ ਤੇ ਉੱਪਰ ਨਹੀਂ ਰਹਿستی ਥੱਲੇ ਸੀ ਕਿੰਨੇ ਕਰਦੇ ਕਿੰਨੇ ਜਾਣੇ ਸੀ ਕਰਦੇ ਹੁਣ ਪਤਾ ਕਰਦੇ ਆ ਬਾਕੀ ਹਸਪੀਟਲ ਜਾ ਹੋਇਆ ਕਿੰਨੇ ਕੰਦੇ ਸੀ ਅੰਦਰ ਮੱਕੂ ਤੋਂ ਪਤਾ ਲੱਗਦਾ ਬਾਅਦ ਚ ਵੈਰੀਫਾਈ ਕਰਦੇ ਠੀਕ ਹੈ ਜੀ